ਫਿਰੋਜ਼ਪੁਰ ਦੇ ਪਿੰਡ ਕੁੰਡੇ ਵਿੱਚ ਨਸ਼ੇ ਕਰਨ ਨਾਲ ਹੋਈ ਚੌਥੀ ਮੌਤ, ਨਸ਼ੇ ਦਾ ਕਹਿਰ ਲਗਾਤਾਰ ਜਾਰੀ, ਇੱਕ ਹਫ਼ਤੇ 'ਚ ਹੋਈਆਂ ਚਾਰ ਮੌਤਾਂ। ਫਿਰੋਜ਼ਪੁਰ ਵਿੱਚ ਨਸ਼ੇ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ। ਬੇਸ਼ੱਕ ਪੁਲਿਸ ਪ੍ਰਸ਼ਾਸਨ ਨਸ਼ੇ ਨੂੰ ਖਤਮ ਕਰਨ ਦੇ ਦਾਅਵੇ ਕਰ ਰਿਹਾ ਹੈ, ਪਰ ਪਿੰਡ ਕੁੰਡੇ ਵਿੱਚ ਲਗਾਤਾਰ ਹੋ ਰਹੀਆਂ ਮੌਤਾਂ ਅੱਗੇ ਇਹ ਸਭ ਦਾਅਵੇ ਖੋਖਲੇ ਸਾਬਤ ਹੋ ਰਹੇ ਹਨ। ਪਿੰਡ ਕੁੰਡੇ ਫਿਰੋਜ਼ਪੁਰ ਉਹ ਪਿੰਡ ਹੈ ਜਿੱਥੇ ਕੁਝ ਦਿਨ ਪਹਿਲਾਂ ਨਸ਼ੇ ਕਾਰਨ ਤਿੰਨ ਨੌਜਵਾਨਾਂ ਦੀ ਮੌਤ ਹੋਈ ਸੀ। ਉਹਨਾਂ ਦੇ ਸੀਵੇ ਹਾਲੇ ਠੰਡੇ ਨਹੀਂ ਹੋਏ ਸੀ ਕਿ ਅੱਜ ਫਿਰ ਇੱਕ ਨੌਜਵਾਨ ਦੇ ਨਸ਼ੇ ਕਾਰਨ ਦਮ ਤੋੜ ਦਿੱਤਾ। ਫਿਰੋਜ਼ਪੁਰ ਅੰਦਰ ਨਸ਼ੇ ਨਾਲ ਮੌਤਾਂ ਹੋ ਰਹੀਆਂ ਦੀਆਂ ਖਬਰਾਂ ਪਿਛਲੇ ਕਈ ਦਿਨਾਂ ਤੋਂ ਆ ਰਹੀਆਂ ਨੇ, ਪਰ ਇੱਕ ਹਫ਼ਤੇ ਦੇ ਅੰਦਰ ਹੋਈਆਂ ਚਾਰ ਮੌਤਾਂ ਕਾਰਨ ਪੁਲਿਸ ਪ੍ਰਸ਼ਾਸਨ ਤੇ ਵੱਡੇ ਸਵਾਲ ਉਠਾਏ ਜਾ ਰਹੇ ਹਨ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਕੁੰਡੇ ਤੋਂ ਸਾਹਮਣੇ ਆਇਆ ਹੈ, ਜਿੱਥੇ ਨਸ਼ੇ ਕਾਰਨ ਹੋ ਰਹੀਆਂ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਅੱਜ ਇੱਕ ਹੋਰ ਰਣਜੀਤ ਸਿੰਘ, ਉਮਰ ਕਰੀਬ ਪੱਚੀ ਸਾਲ ਦੇ ਨਸ਼ੇ ਕਾਰਨ ਮੌਤ ਹੋ ਗਈ। ਦੱਸ ਦਈਏ ਕਿ ਫਿਰੋਜ਼ਪੁਰ ਦੇ ਪਿੰਡ ਕੁੰਡੇ ਵਿੱਚ ਇਹ ਲਗਾਤਾਰ ਤੀਸਰੀ ਮੌਤ ਹੈ, ਜੋ ਪੁਲਿਸ ਪ੍ਰਸ਼ਾਸਨ ਨੂੰ ਵੱਡੇ ਸਵਾਲ ਖੜੇ ਕਰ ਰਹੀ ਹੈ। ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਉਹਨਾਂ ਦੇ ਪਿੰਡ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਜਿਸ ਨੂੰ ਰੋਕਣ ਲਈ ਪੁਲਿਸ ਫੇਲ ਸਾਬਿਤ ਹੋ ਰਹੀ ਹੈ। ਉਹਨਾਂ ਮੰਗ ਕੀਤੀ ਹੈ ਕਿ ਨਸ਼ੇ ਤੇ ਰੋਕਥਾਮ ਲਗਾਈ ਜਾਵੇ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦ ਹੌਲੀ-ਹੌਲੀ ਕਰ ਪੂਰਾ ਪਿੰਡ ਖਾਲੀ ਹੋ ਜਾਵੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਨਸ਼ਾ ਵੇਚਣ ਵਾਲਿਆਂ ਤੇ ਕਾਰਵਾਈ ਕਰੇਗਾ ਜਾਂ ਐਸੇ ਤਰ੍ਹਾਂ ਲੋਕਾਂ ਦੇ ਘਰਾਂ ਵਿੱਚ ਚਿਰਾਗ ਬੁਝਦੇ ਰਹਿਣਗੇ। ਫਿਰੋਜ਼ਪੁਰ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਅੱਜ ਚੌਥੀ ਮੌਤ ਹੋ ਚੁੱਕੀ ਚਿੱਟੇ ਨਾਲ। ਆ ਅੱਜ ਛੇਵਾਂ ਦਿਨ ਹੋਇਆ। ਆ ਵੇ ਭਰਾਵਾ ਨੂੰ ਚਿੱਟਾ ਲੈ ਗਿਆ, ਵੇ ਚਿੱਟੇ ਵਾਲਾ ਇਹਨੂੰ ਲੈ, ਵੇ ਚਿੱਟਾ ਲੈ ਕੇ ਬਹਿ ਗਿਆ।
ਕੀ ਨਾਮ ਸੀ ਤੁਹਾਡਾ?
ਮੇਰਾ ਨਾਮ ਬਸ਼ੀਰ ਹੈ।
ਬਸ਼ੀਰ, ਕੀ ਲੱਗਦਾ ਹੈ?
ਮੇਰਾ ਪੁੱਤਰ ਹੈ।
ਪੁੱਤਰ ਸੀਗਾ। ਕਿੰਨੀ ਕੁ ਉਮਰ ਸੀ?
ਉਹਦੀ ਹੈਗੀ ਪੰਤਾ ਬਾਤੀ ਇੱਥੇ ਗਈ ਤੀਹ ਪੈਂਤੀ। ਹਾਂ।
ਯੈਸ।
ਹਾਂਜੀ।
ਤੇ ਅੱਜ ਕਿਵੇਂ ਮੌਤ?
ਅੱਜ ਇਹਦੀ ਮੌਤ ਹੋ ਗਈ ਬਈ ਚਿੱਟੇ ਨੇ ਕਰ ਦਿੱਤੀ।
ਚਿੱਟੇ ਨੇ ਘਰ ਖਾ ਲਿਆ?
ਹਾਂ।
ਕਿੰਨਾ ਕੁ ਚਿੱਟਾ ਜਿਹੜਾ?
ਇੱਥੇ ਚਿੱਟਾ ਬਹੁਤ ਵੇਚਦਾ, ਗੁਫੀਆ ਵੇਚਦਾ ਜੀ।
ਕੀ ਸਰਕਾਰਾਂ ਕਰਦੀਆਂ?
ਇਹ ਸਰਕਾਰਾਂ ਕੁਛ ਨਹੀਂ ਕਰਦੀਆਂ, ਤੇ ਪੁਲਿਸ ਵਾਲਿਆਂ ਨੂੰ ਸਾਰਿਆਂ ਨੂੰ ਪਤਾ।
ਘਰਾਂ ਦੇ ਘਰ ਕਿਸ ਤਰ੍ਹਾਂ?
ਕਿਸੇ ਘਰਾਂ ਦੇ ਘਰ ਗਰਕ ਹੋਈ ਜਾਂਦੇ ਆ ਜੀ, ਹੋਣੇ ਨੇ ਇਹ ਜਿਹੜੇ ਪਏ ਨੇ। ਇਹ ਤਾਂ ਪਾਰ ਗੱਟੀ ਤੀਕਰ ਤੈਨੂੰ ਜਾਣਾ ਪਏਗਾ।
ਇੰਨਾ ਕੁ ਵਿਕਦਾ ਚਿੱਟਾ?
ਤੇ ਹੋਰ ਉੱਥੋਂ ਤੀਕਰ ਬੰਦੇ ਵੇਖੇ ਡਿੱਗਦੇ, ਉੱਥੋਂ ਤੀਕਰ ਵੇਖ ਜ- ਕੀ ਹਾਲ ਹੋਇਆ ਪਿਆ, ਜ਼ਮੀਨਾਂ ਵੇਚ ਦਿੱਤੀਆਂ, ਬੁਰੇ ਹਾਲ ਬਾਂਕੇ ਦਿਹਾੜੇ ਹੋਏ ਪਏ। ਇਹ ਸਰਕਾਰ ਪੁੱਛ ਪ੍ਰਤੀਤ ਹੀ ਨਹੀਂ ਕਰਦੀ।
ਇਸੇ ਤਰ੍ਹਾਂ ਸਾਰੇ
ਨਾ ਨਾ।
ਹੋਣਾ ਚਾਹੀਦਾ ਕੰਟਰੋਲ।
ਇਹਦਾ ਕੰਟਰੋਲ ਕਰਨ ਦਾ ਬੜਾ ਹੋ ਸਕਦਾ।
ਘਰਾਂ ਦੇ ਘਰ ਘਰਾਂ ਦੇ ਘਰ ਬਚਾਉਣੇ ਚਾਹੀਦੇ ਨੇ।
ਹਾਂਜੀ। ਹਾਂ, ਜਿਹੜੇ ਅੱਗੇ ਬਚੇ ਨੇ ਤੇ ਜੰਗ ਲੱਗ ਗਿਆ ਤਾਂ ਉਹਨਾਂ ਨੂੰ ਇੰਨਾ ਹੀ ਕਿ ਮੈਂ ਖਬਰ ਦੇਣਾ, ਜੰਗ ਲੱਗ ਗਿਆ ਗਿਆ ਤੇ ਗੱਭਰੂ ਨਹੀਂ ਮਿਲੇਗਾ, ਗੱਭਰੂ ਨਹੀਂ ਮਿਲੇਗਾ, ਮਿਲਟਰੀ ਦੇ ਵਿੱਚ ਗੱਭਰੂ ਨਹੀਂ ਮਿਲੇਗਾ। ਜਨਾਨੀਆਂ ਤਾਂ ਬੰਦ ਹੋ ਜਾਈਆਂ ਜਿਹੜੀਆਂ ਵਿਚਾਰੀਆਂ, ਬੱਚਿਆਂ ਨੂੰ ਕੌਣ ਪਾਲੇਗਾ? ਛੋਟੇ ਛੋਟੇ ਬੱਚੇ, ਚਾਰ ਚਾਰ ਬੱਚੇ ਨੇ, ਕੌਣ ਪਾਲੇਗਾ? ਮਹਿੰਗਾਈ ਕਿੰਨੀ।
ਕੰਟਰੋਲ ਹੋਣਾ ਚਾਹੀਦਾ।
ਆਹ ਕੰਟਰੋਲ ਹੋਣਾ ਚਾਹੀਦਾ।
ਹੋ ਗਈਆਂ ਨੇ ਸਾਡੀਆਂ ਚਿੱਟੇ ਕਰਕੇ। ਹਾਂ ਹਾਂਜੀ, ਪਿੰਡ ਦੇ ਵਿੱਚ ਹੋ ਗਈਆਂ ਚਿੱਟੇ ਕਰਕੇ, ਆਹ ਛੇ ਮੌਤਾਂ ਹੋ ਚੁੱਕੀਆਂ ਨੇ। ਤਿੰਨ ਤਾਂ ਸਾਡੀਆਂ ਘਰ ਦੀਆਂ ਹੀ ਨੇ, ਘਰ ਘਰ ਦੀਆਂ ਹੀ ਤਿੰਨ ਮੌਤਾਂ ਹੋ ਗਈਆਂ ਨੇ, ਘਰ ਪਰਿਵਾਰ ਦੀਆਂ ਹੀ।
ਇੱਕ ਹਫਤੇ ਦੇ ਵਿੱਚ ਵਿੱਚ। ਸਰਕਾਰਾਂ ਨਿਕੰਮੀਆਂ ਨੇ, ਸਾਡੇ ਵਾਸਤੇ ਤਾਂ ਨਿਕੰਮੀਆਂ ਨੇ। ਜਦੋਂ ਸਾਡਾ ਨਹੀਂ ਕੋਈ ਮਸਲਾ ਹੱਲ ਕਰਦੇ, ਪਰ ਸਾਡੇ ਵਾਸਤੇ ਤਾਂ ਨਿਕੰਮੀਆਂ ਨੇ, ਨਿਕੰਮੀਆਂ ਨੇ। ਸਰਕਾਰ ਦੇ ਵੀ ਨਾਲ ਰਲੇ ਬੰਦੇ, ਸਰਕਾਰ ਦੇ ਬੰਦੇ ਰਲੇ ਨੇ ਨਾਲ, ਚਿੱਟਾ ਨਹੀਂ ਬੰਦ ਕਰਾਉਂਦੇ। ਪੈਸੇ ਲੈ ਲੈ ਕੇ ਛੱਡ ਜਾਂਦੇ ਨੇ ਚਿੱਟੇ ਵਾਲਿਆਂ ਨੂੰ। ਸੱਤਰ ਥਾਣਾ ਛੱਡ ਜਾਂਦਾ ਚਿੱਟੇ ਵਾਲਿਆਂ ਨੂੰ, ਫੜ ਕੇ ਪੈਸੇ ਲੈ ਲੈਂਦੇ ਨੇ ਉਹਨਾਂ ਕੋਲੋਂ। ਸਗੋਂ ਉਹਨਾਂ ਦੀਆਂ।
ਮੇਰਾ ਨਾਮ ਸੁਨੀਤਾ। ਮੇਰਾ ਵੀਰਾ ਏ ਛੋਟਾ ਮੇਰੇ ਤੋਂ, ਇਹ ਚਿੱਟੇ ਨਾਲ ਗਿਆ। ਆਏ ਵੀਰੇ, ਚਿੱਟਾ ਪਤਾ ਨਹੀਂ ਕਿੰਨਾ ਹੀ ਲਾਉਂਦੇ ਹੋਵੰਦੇ, ਘਰ ਦੀ ਕੋਈ ਚੀਜ਼ ਨਹੀਂ ਛੱਡੀ। ਆਏ ਬੱਚੇ ਭੁੱਖੇ, ਮੰਜਾ ਵੀ ਨਹੀਂ ਕੋਈ ਛੱਡਿਆ, ਵੇਚਤਾ ਇਹਨੇ ਘਰ ਦਾ ਸਮਾਨ। ਹਾਂਜੀ, ਘਰ ਦੀ ਨੀ ਵਿਚਾਰੀ ਕੰਮ ਕਾਰ ਕਰਦੇ ਲਿਆ ਲਿਆ ਦਿੰਦੀ ਰਹੀ ਵੀਰੇ, ਕੂੜਾ ਹੀ ਸੁੱਟਦੀ ਸੀ। ਸਾਡਾ ਵੀਰਾ ਲੁੱਟ ਲਿਆ। ਅੱਗੇ ਸਾਡਾ ਹੀ ਅੱਠ ਦਿਨ ਨੀ ਵੀਰੇ ਨੂੰ ਏ ਜੋ ਲੁੱਟਿਆ ਗਿਆ। ਅਜੇ ਕੱਲ ਨੂੰ ਅੱਠ ਦਿਨ ਹੋਣੇ ਆ, ਮਗਰੇ ਇਹਨੇ ਵੀ ਤਿਆਰੀਆਂ ਕਰ ਲਈਆਂ। ਸਾਡੇ ਪੁਲਿਸ ਵਾਲੇ ਕੋਈ ਨਹੀਂ ਗੱਲ ਸੁਣਦੇ, ਅਸੀਂ ਨਹੀਂ ਸੁਣਦੇ ਸਾਡੀ। ਅਸੀਂ ਤਾਂ ਬੇਨਤੀਆਂ ਵੀ ਕਰਦੇ, ਅਸੀਂ ਅਰਦਾਸਾਂ ਵੀ ਕਰਦੇ ਨੇ, ਸਾਡੇ ਵੀਰ ਨੂੰ ਕੋਈ ਬਚਾ ਲੈਂਦਾ, ਅਸੀਂ ਵੀਰਾ ਚਾ ਦੇਣ। ਸਤਰ ਵਾਲੇ ਮਹੀਨਾ ਲੈਂਦੇ ਨੇ, ਨਾ ਕੋਈ ਕਾਰਵਾਈ ਨਹੀਂ ਕਰਦੇ। ਅਸੀਂ ਬੜੇ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਸੋਨੂ ਜੀ।
ਚਿੱਟੇ ਨਾਲ ਮੌਤ ਹੋਈ ਹੈ, ਕੀ ਕਾਰਨ?
ਇਹ ਕਾਰਨ ਭਾਈ ਚਿ- ਚਿੱਟਾ ਸ਼ਰੇਆਮ ਮਿਲਦਾ ਪਿਆ ਹੈ। ਠੀਕ ਹੈ, ਇਹ ਕੁੰਡੇ ਪਿੰਡ ਹੈ।
ਇਹ ਨੌਜਵਾਨ ਦਾ ਕੀ ਨਾਮ ਸੀ?
ਇਹਦਾ ਨਾਮ ਰਣਜੀਤ ਸੀਗਾ। ਇਹਦਾ ਨਾਮ ਰਣਜੀਤ ਸੀਗਾ, ਰਣਜੀਤ ਹੈ ਨਾਮ, ਰਣਜੀਤ ਨਾਮ।
ਕਿੰਨੀ ਕੁ ਉਮਰ ਸੀ?
ਇਹਦੀ ਉਮਰ ਪੱਚ- ਨਹੀਂ, ਪੱਚੀ ਛੱਬੀ ਸਾਲ ਹੈਗੀ ਏ, ਪੱਚੀ ਤੋਂ ਛੱ- ਪੱਚੀ ਤੋਂ ਪੱਚੀ ਤੋਂ ਛੱਬੀ ਸਾਲ ਹੈਗੀ।
ਬਾਈ ਤੇਈ ਸਾਲ, ਪੱਚੀ
ਹਾਂਜੀ, ਤੇ ਹਾਂਜੀ।
ਚਾਰ ਬੱਚੇ, ਦੋ ਕੁੜੀਆਂ, ਦੋ ਮੁੰਡੇ।
ਚ- ਦੋ ਮੁੰਡੇ ਨੇ, ਦੋ ਕੁੜੀਆਂ, ਚਾਰ ਬੱਚੇ ਨੇ ਤੇ ਚਿੱਟਾ ਸ਼ਰੇਆਮ ਵਿਕਦਾ ਹੈ। ਕੋਈ ਕੰਟਰੋਲ ਨਹੀਂ ਹੁੰਦਾ, ਨਾ ਕੋਈ ਸਰਕਾਰ ਹੀ ਕਰਦੀ ਪਈ ਏ। ਹਾਂਜੀ, ਹਫਤੇ ਦੇ ਵਿੱਚ ਚਾਰ ਮੌਤਾਂ ਲਗਾਤਾਰ ਹੋਈਆਂ, ਚਿੱਟੇ ਵਾਲੇ ਮੁੰਡੇ ਮਰੇ ਨੇ।
ਹਫ਼ਤੇ ਦੇ ਵਿੱਚ ਚਾਰ।
ਦੋ ਹੀ ਤਾਂ ਦੇ ਚਾਚੇ ਦੇ ਸੀਗੇ, ਨਾਲ ਹੀ ਘਰ ਏ। ਹਾਂਜੀ, ਹਾਂ, ਇਹ ਇਹ ਤੋਂ ਪਹਿਲਾਂ ਇੱਕ ਮੁੰਡਾ ਪੂਰਾ ਹੋਇਆ, ਇੱਕ ਹੁਣ ਮੁੰਡਾ ਹੋਇਆ ਜੌਨ ਉਹਦਾ ਨਾਂ, ਉਹਦਾ ਜੇ ਭੋਗ ਪਿਆ ਏ ਤੇ ਇਹ ਮੁੰਡਾ ਪੂਰਾ ਹੋ ਗਿਆ ਹੈ। ਪਤਾ ਕੀ, ਸਾਡੀ ਤਾਂ ਹੱਥ ਜੋੜ ਕੇ ਇਹ ਬੇਨਤੀ ਹੈ ਕਿ ਪਿੰਡ ਦਾ ਕੁਝ ਕੀਤਾ ਜਾਵੇ। ਹਾਂਜੀ, ਤੇ ਦੇਖੋ ਨਿੱਕੇ ਨਿੱਕੇ ਬੱਚੇ ਨੇ, ਇਹਨਾਂ ਹੁਣ ਬੱਚਿਆਂ ਦੀ ਕੇਅਰ ਕੌਣ ਕਰੇਗਾ? ਮਾਂ ਪਿਓ ਤੋਂ ਬਿਨਾਂ ਕੋਈ ਕੇਅਰ ਹੈਗੀ?
ਖਤਮ ਹੋਣਾ ਚਾਹੀਦਾ।
ਹਾਂਜੀ।
ਸਰਕਾਰਾਂ ਦਾ ਵਾਅਦੇ ਕਰ ਜਾਂਦੀਆਂ ਨੇ,
ਹਾਂ, ਤੇ ਉਹਦੀ ਘਰ ਦੀ ਦੀ ਉਮਰ ਕੀ ਹੈ ਜੇ? ਕੁਛ ਵੀ ਉਮਰ ਨਹੀਂ ਹੈਗੀ।
ਸਰਕਾਰਾਂ ਦੇ ਵੱਡੇ ਵੱਡੇ ਵਾਅਦੇ ਵਾਅਦੇ ਕਰ ਜਾਂਦੀਆਂ, ਚਿੱਟਾ ਬੰਦ ਕਰਾਉਣ ਲਈ ਬੜੇ ਵਾਅਦੇ ਕਰਦੇ ਆ।
ਉਹ ਸਰਕਾਰਾਂ ਕੁਛ ਨਹੀਂ ਕਰ ਸਕਦੀਆਂ। ਸਰਕਾਰਾਂ ਨੂੰ ਉਹ ਸਰਕਾਰਾਂ ਕੀ ਕਰਦੀਆਂ ਨੇ? ਕੁਛ ਨਹੀਂ ਕਰ ਸਕਦੀਆਂ ਸਰਕਾਰਾਂ। ਸਰਕਾਰਾਂ ਨੇ ਤਾਂ ਗੰਦ ਪਾਇਆ ਹੋਇਆ।
ਹੂੰ।
ਪੁਲਿਸ ਪੈਸੇ ਲੈ ਕੇ ਬੰਦਾ ਛੱਡਦੀ ਹੈ,
ਵੱਡੇ
ਠੀਕ ਹੈ ਨਾ?
ਸਰਕਾਰਾਂ ਛੁਡਾ ਦਿੰਦੀਆਂ
ਸਰਕਾਰਾਂ ਛੁਡਵਾਉਂਦੀਆਂ ਨੇ। ਮੰਤਰੀ ਦਾ ਫੋਨ ਕਰਵਾ ਦਿਓ ਜੀ, ਬੰਦਾ ਛੁੱਟ ਗਿਆ। ਆਹ ਪ੍ਰਧਾਨ ਹੈ ਜੀ ਸ਼ਹਿਰ ਦਾ, ਪਿੰਡ ਦਾ ਪ੍ਰਧਾਨ ਹੈ। ਇਹ ਲੋਕੀ ਪੈਸੇ ਦੇ ਸਿਸਟਮ ਨਾਲ ਚੱਲਦੇ ਪਏ ਨੇ, ਘਰਾਂ ਦਾ ਬੇੜਾ ਗਰਕ ਹੋਇਆ ਪਿਆ।
ਘਰਾਂ ਦੇ ਘਰ ਚ।
ਹਾਂਜੀ, ਇਹ ਪਿੰਡ 'ਚ ਰੋਜ਼ ਹੀ ਮੌਤ ਹੋ ਰਹੀ ਸਮਝੋ। ਕੱਲ ਹੁਣ ਦੋ ਭੋਗ ਪਏ ਨੇ ਤੇ ਅੱਜ ਮੌਤ ਹੋ ਗਈ, ਇਹ ਵੀ ਭੋਗ ਹੀ ਪੈਣਾ। ਇਹ ਪਤਾ ਨਹੀਂ ਚਿੱਟੇ ਵਾਲਾ ਫੇਰ ਅਗਾ ਕਿਹੜਾ ਮਰ ਜਾਣਾ। ਜੇ ਕੰਟਰੋਲ ਨਾ ਹੋਇਆ ਤੇ ਪਤਾ ਨਹੀਂ ਕਿੰਨੇ ਮੁੰਡੇ ਮਰਨਗੇ।
ਸਰਕਾਰ ਨੂੰ ਧਿਆਨ ਦੇਣਾ ਚਾਹੀਦਾ।
ਹਾਂਜੀ, ਤੇ ਸਾਡੀ ਤਾਂ ਬੇਨਤੀ ਇਹੀ ਹੈ ਕਿ ਇਹਦੇ ਤੇ ਕੰਟਰੋਲ ਕੀਤਾ ਜਾਵੇ। ਪ੍ਰੇਮ।
ਜੀ।
ਕਹਿਣਾ ਚਾਹੁੰਦੇ ਜਿਹੜਾ ਚਿੱਟੇ ਕਰਕੇ ਇੱਕ ਹੋਰ ਮੌਤ ਹੋ ਗਈ ਹੈ, ਕਿੰਨੇ ਦਿਨ ਬਾਅਦ,
ਆਈ ਤਾਂ ਸਰ ਸ- ਪ੍ਰਸ਼ਾਸਨ ਅੱਗੇ ਬੇਨਤੀ ਆ, ਪ੍ਰਸ਼ਾਸਨ ਅੱਗੇ ਹੀ ਕਰਦੇ ਰਹੇ ਆ।
ਕਿੰਨੇ ਦਿਨ ਬਾਅਦ ਇਹ ਮੌਤ?
ਇਹ ਇੱਕ ਦਿਨ ਵੀ ਨਹੀਂ ਜੀ ਪੈਂਦਾ, ਬਿਨ ਨਾਗਾ ਮੌਤਾਂ ਹੋ ਰਹੀਆਂ। ਚੌਥੀ ਤੋਂ ਪੰਜਵੀਂ ਮੌਤ ਹੈ ਸਾਡੇ ਪਿੰਡ ਦੇ ਵਿੱਚ, ਕੁੰਡੇ ਪਿੰਡ 'ਚ। ਤੇ ਪ੍ਰਸ਼ਾਸਨ ਤਾਂ ਕੁਛ ਨਹੀਂ ਕਰ ਰਿਹਾ ਇੱਥੇ। ਥਾਣੇਦਾਰ, ਐਸਐਚਓ ਸਾਰੇ ਹੋ ਗਏ ਨੇ, ਉਸ ਤੋਂ ਬਾਅਦ ਉਹਨਾਂ ਨੇ ਕੋਈ ਗੱਲ ਹੀ ਨਹੀਂ ਗੌਲੀ। ਤੇ ਚਿੱਟਾ ਤਾਂ ਬਹੁਤ ਹੀ ਜ਼ਿਆਦਾ ਸਾਡੇ ਪਿੰਡ ਵੇਖ ਰਿਹਾ।
ਮਸਲੇ ਨੂੰ ਠੰਡੇ ਬਸਤੇ ਹੀ ਪਾਤਾ ਕਿਸ ਤਰ੍ਹਾਂ
ਠੰਡੇ ਮਸਲੇ 'ਚ ਪਾਤਾ ਜੀ, ਗੌਰ ਹੀ ਨਹੀਂ ਕਰ ਰਹੀ ਸਰਕਾਰ।
ਮਸਲੇ?
ਸਰਕਾਰਾਂ ਇੰਨੇ ਇੰਨੇ ਵਾਅਦਾ ਕਰਦੀਆਂ ਸੀ ਚਿੱਟਾ ਖਤਮ ਕਰਾਂਗੇ, ਸਗੋਂ ਅੱਗੇ ਕੁੜੀਆਂ 'ਚ ਸੀ, ਹੁਣ ਕਿੱਲੋਆਂ ਦੇ ਹਿਸਾਬ ਨਾਲ, ਕੁਆਂਟਲਾਂ ਦੇ ਹਿਸਾਬ ਨਾਲ। ਇਹ ਕਿੱਥੇ ਗਈਆਂ ਸਰਕਾਰਾਂ? ਇਹ ਵਾਅਦੇ ਇਹਨਾਂ ਦੇ ਬਸ ਖਬਰਾਂ ਲਵਾਉਣ ਲਈ ਹੁੰਦੇ ਜਾਂ ਚੈਨਲਾਂ ਤੇ ਬੋਲਣ ਲਈ ਹੁੰਦੇ ਨੇ। ਤੇ ਲੋਕਾਂ ਦੇ ਘਰਾਂ 'ਚ ਆਣ ਕੇ ਵੇਖਣ ਕੀ ਹਾਲ ਏ। ਭਾਂਡੇ ਵੇਚ ਵੇਚ ਚਿੱਟਾ ਪੀਤੀ ਜਾਂਦੇ ਨੇ, ਚਿੱਟਾ ਵੇਚਣ ਵਾਲੇ ਅਮੀਰ ਬਣੀ ਜਾਂਦੇ ਨੇ।
ਔਰਤਾਂ ਵਿਧਵਾ ਹੁੰਦੀਆਂ,
ਔਰਤਾਂ ਵਿਧਵਾ ਹੋਈ ਜਾਂਦੀਆਂ ਜੀ, ਜਿਨ੍ਹਾਂ ਦੇ ਮਰਨਗੇ ਵਿਧਵਾ ਹੀ ਹੋਣਗੀਆਂ।
ਮਾਵਾਂ ਦੇ ਪੁੱਤ
ਮਾਵਾਂ ਦੇ ਪੁੱਤ, ਮਾਵਾਂ ਦੇ ਬੁਰੇ ਹਾਲ ਹੋਏ ਪਏ ਨੇ।
ਘਰਾਂ ਦੇ ਚਿਰਾਗ
ਚਿਰਾਗ ਬੁਝ ਗਏ ਜੀ ਘਰਾਂ ਦੇ ਬਿਲਕੁਲ। ਸਾਡੇ ਪਿੰਡ ਦਾ ਤਾਂ ਸੱਤਿਆਨਾਸ਼ ਹੋਇਆ ਪਿਆ ਜੀ। ਪ੍ਰਸ਼ਾਸਨ ਜਮਾਂ ਨਹੀਂ ਗੌਰ ਕਰਦਾ ਪਿਆ। ਆਉਂਦੇ ਨੇ, ਗੇੜਾ ਮਾਰ ਜਾਂਦੇ ਜੀ, ਉਸ ਤੋਂ ਬਾਅਦ ਕੁਛ ਵੀ ਨਹੀਂ।
ਫਾਰਮੈਲਿਟੀ ਪੂਰੀ।
ਫਾਰਮੈਲਿਟੀ ਪੂਰੀ ਕਰਦੇ ਨੇ। ਅਸੀਂ ਤਾਂ ਨੇ ਕੋਈ ਸਰਕਾਰ ਸਾਡੀ ਸੁਣੇ, ਕੋਈ ਚੰਗੀ ਸਰਕਾਰ। ਸਰਕਾਰਾਂ ਤੇ ਵਿਸ਼ਵਾਸ ਤਾਂ ਹੈ ਨਹੀਂ। ਜੇ ਕੋਈ ਸਰ- ਚੰਗੀ ਸਰਕਾਰ ਬਣੇ ਤੇ ਉਹੀ ਇਹਨੂੰ ਬੰਦ ਕਰਾ ਸਕਦੀ, ਯੋਗੀ ਵਗਰੇ ਜਾਂ ਮੋਦੀ ਵਗਰੇ। ਹੋਰ ਸਾਨੂੰ ਕਿਸੇ ਸਰਕਾਰ ਤੇ ਕੋਈ ਉਮੀਦ ਨਹੀਂ ਹੈਗੀ, ਕਿਉਂਕਿ ਉਹੀ ਇਹਨਾਂ ਚੀਜ਼ਾਂ ਨੂੰ ਨੱਥ ਪਾ ਸਕਦੇ ਨੇ, ਹੋਰ ਕੋਈ ਸਰਕਾਰ ਨਹੀਂ ਪਾ ਸਕਦੀ।
ਹੋਣਾ ਚਾਹੀਦਾ ਕੰਟਰੋਲ।
ਹੋਣਾ ਚਾਹੀਦਾ ਜੀ, ਜ਼ਰੂਰ ਹੋਣਾ ਚਾਹੀਦਾ, ਨਹੀਂ ਤਾਂ ਇਹ ਵੋਟਾਂ ਵੱਟੀ ਆਉਂਦੇ ਨੇ। ਜੇ ਨੌਜਵਾਨ ਹੀ ਮਰ ਗਏ, ਵੋਟਾਂ ਕਿੱਥੋਂ ਪੈਣਗੀਆਂ ਸਰਕਾਰਾਂ ਨੂੰ? ਇਹ ਵੋਟਾਂ ਦੇ ਨੇ ਸੱਕੇ, ਇਹਨਾਂ ਦੀ ਜ਼ਿੰਦਗੀ ਦੇ ਨਹੀਂ ਸੱਕੇ ਹੈਗੇ। ਵੋਟ ਦੀ ਸਾਰੀ ਦੁਨੀਆ ਸੱਕੀ ਹੈ, ਇਹਨਾਂ ਦੀ ਜ਼ਿੰਦਗੀ ਦੀ ਵੀ ਸੱਕੀ ਬਣਨ ਨਾ ਕਿ ਇਹਨਾਂ ਨੂੰ ਬਚਾਉਣਾ ਵੀ ਹੈ, ਨਸ਼ੇ ਤੋਂ ਵੀ ਬਚਾਈਏ। ਨਸ਼ੇ ਤੋਂ ਬਚਾਉਣ ਵੱਲ ਕਿਸੇ ਦਾ ਧਿਆਨ ਨਹੀਂ ਤੇ ਵੋਟਾਂ ਮੰਗਣਾ ਦਰ ਦਰ ਕੁੱਤਿਆਂ ਤਰ੍ਹਾਂ ਫਿਰਦੀਆਂ ਨੇ ਸਰਕਾਰ।